ਕੀਤੇ ਜਾਂਦੇ ਆ ਸਾਰੇ ਕੰਮ ਮਸ਼ੀਨਾਂ ਨਾਲ ਕੀਤੇ ਜਾਂਦੇ ਆ ਇੱਥੇ।
ਹੈਂ? ਬਸ ਬਸ, ਖੁੱਲੇ ਜੇਰੇ ਨਾਲ ਹੀ ਪੈਸਾ ਲੱਗਦਾ ਬਈ।
ਇੱਥੇ ਹੱਥ ਨਾਲ ਕੋਈ ਹਾਂ, ਇੱਥੇ ਹੱਥ ਰੱਖ
ਇਹ ਜਾ ਰਹੀ MP
ਤੇਰਾਂ ਦਾ ਹੀ, ਤੇਰਾਂ ਦਾ ਨਾ ਕੱਲਾ ਪਾਣੀ ਨਹੀਂ ਦੂਜੇ।
ਸਤਾਰਾਂ ਦਾ। ਨਹੀਂ, ਆਪਾਂ ਤੇਰਾਂ ਦਾ ਵੀ ਚਾਹੀਦਾ, ਤੇਰਾਂ ਦੇ ਨਾਲ ਹੀ ਖੁੱਲਣੇ ਆ।
ਕੋਚ ਸਾਹਿਬ ਆਪ ਹੋਏ ਮੂਹਰੇ ਹੁਣ, ਆਪ ਸਿੱਟਣਗੇ ਗੋਲਾ।
ਚੌਵੀ। ਕੰਮ ਤਾਂ ਸਾਰਾ ਹੋ ਗਿਆ, ਬਸ ਕਲੱਚ ਦਾ ਰਹਿ ਗਿਆ ਇਕੱਲਾ, ਉਹਨੂੰ ਲੱਗੇ ਹੋਏ ਹੁਣ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਠੀਕ ਹੋਵੋਗੇ। ਇੱਥੇ ਲਾ ਦੇ ਲੀਵਰ, ਇੱਥੇ ਲਾ ਦੇ ਛੋਟਾ ਗੱਡੀ। ਲੱਗੇ ਆ ਜੀ ਹੁਣ ਗੇੜਾ ਪਾਉਣ। ਥ੍ਰੈਸ਼ਰ ਥਰੂਸ਼ਰ ਪਾਤਾ ਸੀਗਾ। ਕਮੈਂਟ ਕਰਕੇ ਦੱਸਿਓ ਤੁਸੀਂ ਬਾਸਕਟ ਦੀ ਥ੍ਰੈਸ਼ਰ ਦੀ ਸੈਟਿੰਗ ਕਿੰਨੇ ਕਿੰਨੇ ਨੰਬਰ ਤੇ ਕਰਦੇ ਹੋ। ਇਹ ਰੱਖੀਆਂ ਜੀ ਅਸੀਂ ਚਕੋਰਾਂ। ਇਹ ਵੀ ਸਮਝੋ ਹਿਸਾਬ ਨਾਲ ਦੂ ਤਿੰਨ ਕੁੱਤੇ ਹੀ ਆ। ਇਹ ਵੀ ਓਪਰਾ ਬੰਦਾ ਆ ਜੇ ਬਹੁਤ ਰੌਲਾ ਪਾਉਂਦੀਆਂ, ਰਾਖੀ ਬਹੁਤ ਇਹਨਾਂ ਦੀ ਵੀ। ਉਹ ਜੇ ਕੱਲ੍ਹ ਨੂੰ ਇੰਜਨ 'ਚ ਕੋਈ ਤਕਲੀਫ ਆਉਂਦੀ ਆ ਜਾਂ ਕਿਤੇ ਚੈੱਕ ਹੋ ਜਾਂਦੀ ਆ ਮਸ਼ੀਨ ਰਾਹ ਖੜੇ ਤੇ ਉੱਤੇ ਫਿਰ ਚਲਾਨ ਆ ਭੈਣ ਚੋਦ।
ਇੰਜਨ ਆਪਣੇ ਕੋਲ
ਆਪਾਂ ਨੂੰ ਕੀ ਤਕਲੀਫ ਦਿੰਦਾ ਯੂਰੀਆ।
ਬਸ ਬਸ ਪੈ ਗਿਆ।
ਐਵੇਂ ਲੱਭੀ ਜਾਂਦੇ ਹੁਣ ਮੈਂ ਦਿੱਤਾ ਤੁਹਾਨੂੰ ਹੁਣ ਇਹ। ਆ ਪੈ ਗਈ ਸੇਮੇ ਇਧਰੋਂ।
ਪਹਿਲੇ ਕਿਹੜੀ ਪਾਈ ਸੀ ਇੱਧਰ?
ਮਾਰੋ ਜੈਕ, ਇਹ ਜੈਕ ਪਾਈਏ।
ਰੁਕ ਜਾ। ਬਸ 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 ਬਸ।
ਹਾਂ ਰਹਿੰਦਾ ਹੁਣ ਪਾ ਇਹਦਾ ਵਾਲ ਕੱਢ ਕੇ ਪਾਉਣਾ ਨਾ
ਲੱਗੇ ਆ ਬਾਈ ਕਲੱਚ ਖੋਲਣ।
ਘੁੰਮ ਗਈ ਕਿਤੇ ਤੇ।
ਇਹ ਮਾਰਦੀ ਝਟਕਾ, ਇਹਦਾ ਖੋਲ ਕੇ ਵੇਖ ਲਈਏ। ਡਰ ਰਹਿੰਦਾ ਸੀਗਾ ਕਿਤੇ ਬੰਦੇ ਕਟਰ ਕੁਟਰ ਪਾਉਂਦੇ ਆ, ਉਹਦੇ 'ਚ ਹੱਥ ਥਾ ਨਾ ਆਉਣ ਦਾ ਬੜਾ ਡਰ ਰਹਿੰਦਾ ਸੀ। ਉਹ ਫਾਇਦਾ ਵੀ ਸੀ ਖੋਬੇ 'ਚ, ਝਟਕੇ ਨਾਲ ਨਿਕਲ ਆਉਂਦੀ ਸੀ ਬਾਹਰ। ਬੋਲਾ ਬੋਲਾ।
ਜਦੋਂ ਇੱਥੋਂ ਅਸੀਂ ਗਏ ਨਾ ਮੰਨ ਲਾ ਉੱਥੇ ਤੇ ਇਹਨੂੰ ਜਾਂਦੇ ਆ ਭਰਾਵਾ, ਕਿਤੇ ਵੀਡੀਓ ਉਹਨਾਂ ਨੂੰ ਵੇਖ ਲੈਣੀ ਜਿਹੜੀ।
ਹੂੰ ਹੂੰ ਨਹੀਂ, ਇਹ ਤਾਂ ਗਾਣਾ ਲੱਗ ਜਾਂਦਾ ਫਿਰ।
ਅੱਛਾ,
ਸਾਜ ਮਿਊਜ਼ਿਕ ਦਾ ਲਾਉਣਾ।
ਜਦੋਂ ਅਸੀਂ ਉੱਥੇ ਗਏ। ਇਹ ਹੈ ਜੀ ਆਪਣੀ ਮਲਕੀਤ ਦੋ ਹਜ਼ਾਰ ਚੌਵੀ। ਕੰਮ ਤਾਂ ਸਾਰਾ ਹੋ ਗਿਆ, ਬਸ ਕਲੱਚ ਦਾ ਰਹਿ ਗਿਆ ਇਕੱਲਾ, ਉਹਨੂੰ ਲੱਗੇ ਹੋਏ ਹੁਣ। ਲਿਆ ਫੀਤਾ ਲਿਆ ਫੜ ਕੇ, ਉਹ ਬੈਰਿੰਗ ਕੱਢੋ ਵਿੱਚੋਂ, ਉਹਨੂੰ ਗਰੀਸ ਕਰ ਦਿਓ।
ਅੰਦਰਲੇ ਨੂੰ
ਆਹੋ,
ਮੋਮਬੱਤੀ ਸ਼ਾਫਟ ਵਾਲਾ ਹੈ।
ਉਤਲੀ ਉਤਲੀ ਪਿੰਨ ਕੱਢ ਲਾ, ਉਤਲੀ ਪਿੰਨ ਆ ਜਿਹੜੀ ਪਿੰਨ ਕੱਢ ਲਾ ਤੇ ਇਹਨੇ ਬੈਰਿੰਗ ਨੇ ਸਿੱਧਾ ਹੀ ਬਾਹਰ ਆ ਜਾਣਾ।
ਕੱਢ ਲੈਣਾ। ਹਾਂ ਹਾਂ, ਠੀਕ ਹੈ।
ਨਹੀਂ ਨਹੀਂ, ਫਿੰਗਰਾਂ ਤਾਂ ਪਹਿਲਾਂ ਹੀ ਸਿਰੇ ਲਾਈਆਂ।
ਤੇਰਾਂ ਦਾ ਹੀ, ਤੇਰਾਂ ਦਾ ਨਾ ਕੱਲਾ ਪਾਣੀ ਨਾ ਦੂਜੇ।
ਸਤਾਰਾਂ ਦਾ ਨਹੀਂ, ਆਪਾਂ ਤੇਰਾਂ ਦਾ ਵੀ ਚਾਹੀਦਾ, ਤੇਰਾਂ ਦੇ ਨਾਲ ਹੀ ਖੁੱਲਣੇ ਆ।
ਅੰਦਰ ਵੇਖ ਲਾ। ਇਹ ਆ ਵੀਰ ਜੀ ਕਲੱਚ ਪਲੇਟ
ਤੂੰ ਨਾ ਤੇਲ ਕੱਢ ਕੇ ਦੋ ਤਿੰਨ ਲੀਟਰ, ਦੋ ਕੁ ਲੀਟਰ ਇਹਨੂੰ ਕਰ ਸਾਫ ਰੀਜ ਨੂੰ।
ਫਰਾਂ ਵਾਲੀ। ਸਾਡਾ ਹੁਣ ਇਰਾਦਾ ਗੋਲ ਪਾ ਦਈਏ।
ਇਹ ਉਵੇਂ ਹੀ ਪਈ ਭੈਣ ਚੋਦ।
ਪਈ ਤਾਂ ਜਾਣੀ ਇਹੀ ਬਣੀ ਆ।
ਹੂੰ, ਨਹੀਂ, ਇਹੋ ਪਾਵਾਂਗੇ ਆਪਾਂ। ਹੂੰ, ਇਹੋ ਪਾਵਾਂਗੇ ਭਾਈ। ਇਹ ਕਲੱਚ ਪਲੇਟ ਆ ਸਹੀ ਨਹੀਂ ਗੀ,
ਤੂੰ ਜ਼ੋਰ ਬਹੁਤ ਮਾਰਦੀ।
ਜ਼ੋਰ ਤਾਂ ਮਾਰਦੀ। ਉਹ ਵੀ ਕਾਲੇ ਲੈਦਰਾਂ ਵਾਲੀ ਵੀ ਬੜਾ ਜ਼ੋਰ ਮਾਰਦੀ ਆ ਮਸ਼ੀਨ ਨੂੰ। ਆ ਨਹੀਂ ਯਾਰ, ਆਹ ਸਹੀ ਨਹੀਂ ਹੈਗੀਆਂ, ਪੱਧਰੀਆਂ ਕਰਨਾ।
ਆ ਰਹਿਣ ਦੇ
ਆਹੋ, ਜਿਹੜੀਆਂ ਸਹੀ ਉਹ ਤਾਂ ਕੀ
ਕਿੰਨੇ ਕੁ ਚਾਹੀਦੀ ਬਾਈ ਜੀ?
ਗਿੱਠ ਦੀ ਲਾ ਲਾ, ਗਿੱਠ ਦੋ ਗਿੱਠਾਂ ਦੀ।
ਐਡੀ ਕ ਐਡੀ ਕ ਐਡੀ ਕ
ਆ ਚੱਲੂ ਨਾ।
ਹਾਂ, ਨਹੀਂ ਯਾਰ, ਮੈਂ ਕੀ ਹੋਇਆ, ਮੈਂ ਚੱਲ ਮੇਰੇ ਨਾਲ ਟੁੱਟ ਗਿਆ, ਮੈਂ ਨਾ ਹੀ ਨਹੀਂ ਲਿਆ ਵਾ। ਮੈਂ ਕੁੜੀ ਆ ਐਵੇਂ ਇੱਕ ਨਾਲ ਹੋਰ ਫੜ ਕਾਕਾ।
ਵਿੱਚ
ਲਓ ਜੀ, ਫੋਰਮੈਨ ਸਾਹਿਬ ਲਾਗੇ ਬੈਲ ਹੋਂਜੀਆਂ ਵਾਲੀ ਪੁਲੀ ਬਦਲਣ। ਆਂਦੇ ਥੋੜਾ ਜਿਹਾ ਚਾਲ ਵਧਾਉਣੀ ਮਸ਼ੀਨ ਦੀ। ਮੈਂ ਚੱਲ ਵੀ ਚਾਲ ਵਧਾ ਦਿੰਨੇ ਮੁੰਡੇ ਦੀ।
ਕੀਤੇ ਜਾਂਦੇ ਆ ਸਾਰੇ ਕੰਮ ਮਸ਼ੀਨਾਂ ਨਾਲ ਕੀਤੇ ਜਾਂਦੇ ਆ ਇੱਥੇ।
ਹੈਂ, ਬਸ ਬਸ, ਖੁੱਲੇ ਜੇਰੇ ਨਾਲ ਹੀ ਪੈਸਾ ਲੱਗਦਾ ਬਈ।
ਇੱਥੇ ਹੱਥ ਰੱਖ ਨਹੀਂ। ਹਾਂ।
ਇਹ ਜਾ ਰਹੀ MP ਕੁਛ ਦਿਨਾਂ ਤੱਕ।
ਕੋਈ ਆਈ ਉਦਣ ਵਾਲੀ ਨਾ ਹੋਵੇ ਓਏ, ਉਦਣ ਵਾਲੀ ਨਾ ਹੋਵੇ।
ਹੈਂ,
ਭੈਣ ਇਹਨੂੰ ਮੰਗੇ ਨੂੰ ਥੋੜਾ ਫੜਾਇਆ ਆ ਬੈਲ। ਖੋਲ ਲਿਆ ਜੀ ਬੈਲ ਹੋ ਜਾਏਗਾ। ਕੋਚ ਸਾਹਿਬ ਆਪ ਹੋਏ ਮੂਹਰੇ, ਹੁਣ ਆਪ ਸਿੱਟਣਗੇ ਗੋਲਾ।
ਜਾਂਦਾ ਨਹੀਂ। ਇੱਕ ਮਿੰਟ ਲੱਗ ਗਿਆ ਸਰੀ। ਇਧਰੋਂ ਜੈਕ ਆ ਜਾਊਗਾ। ਜੈਕ ਹੈਗਾ, ਬਸ ਸਹੀ ਆ, ਬਸ ਠੀਕ ਆ, ਪਾ ਦੇ, ਕੋਈ ਗੱਲ ਨੀ।
ਆਪਾਂ ਤਾਂ ਜੀ ਅਸੀਂ ਬੈਲ ਹਾਊਸਿੰਗ ਬਾਰਾਂ ਇੰਚੀ ਪੁਲਾ।
ਉਹ ਮੈਂ ਮੈਂ ਇਹਨੂੰ ਚੁੱਕ ਕੇ ਗਾਂਹ ਰੱਖਿਆ ਕਿਤੇ ਉਹਨੇ ਵੇਖ ਲਿਆ ਉਹਨੇ ਕਹਿਣਾ।
ਲੈ ਕਾਵਲ ਕਿੱਥੇ?